ਸਾਹਿਬ ਨਾਲ ਅੱਜ ਸਪੈਸ਼ਲ ਪ੍ਰੋਫੈਸ਼ਨਲ ਨੇ, ਇਹ ਅਕਾਊਂਟੈਂਟ ਨੇ ਔਰ ਇਹਨਾਂ ਦੇ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਨੀ ਚਾਹੁੰਦਾ ਕਿ 2025 ਦੇ ਵਿੱਚ ਜੋ ਸਾਡੇ ਟੈਕਸ ਦੇ ਵਿੱਚ ਚੇਂਜਸ ਆ ਰਹੀਆਂ ਨੇ। ਮਿੰਟ ਸਾਡੇ ਪਾਸ 6 ਨੇ, 6 ਮਿੰਟ ਦੇ ਵਿੱਚ ਅਸੀਂ ਇਹ ਸਾਰੀ ਗੱਲ ਮੁਕਾਉਣੀ ਹੈ। ਗਰੋਵਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ।
Thank you very much Jagdish ਜੀ। ਮੇਰੀ ਤਰਫੋਂ ਸਾਰੇ ਲਿਸਨਰਸ ਨੂੰ ਤੇ ਤੁਹਾਨੂੰ ਸਭ ਨੂੰ ਜੀ ਸਤਿ ਸ੍ਰੀ ਅਕਾਲ ਜੀ ਤੇ ਹੈਪੀ ਨਿਊ ਇਅਰ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, ਤੁਹਾਨੂੰ ਵੀ 2025 ਦੀਆਂ ਸ਼ੁਭ ਇੱਛਾਵਾਂ। 2025 ਚੜ੍ਹਦੇ ਸਾਰ ਹੀ ਵੱਡੀਆਂ ਖਬਰਾਂ ਛਪ ਗਈਆਂ ਨੇ ਕਿ ਇਨਕਮ ਟੈਕਸ ਦੇ ਵਿੱਚ ਚੇਂਜਸ ਹੋਣਗੀਆਂ, ਕਿਤੇ ਕੋਈ ਟੈਕਸ ਵੱਧ ਦੇਣਾ ਪਵੇਗਾ, ਕਿਤੇ ਕੋਈ ਟੈਕਸ ਘੱਟ ਦੇਣਾ ਪਵੇਗਾ, ਕਿਤੇ ਕਾਰਬਨ ਟੈਕਸ ਲੱਗੇਗਾ, ਕਿਤੇ ਕੋਈ ਟੈਕਸ ਲੱਗੇਗਾ। ਤੁਸੀਂ ਪ੍ਰੋਫੈਸ਼ਨਲ ਹੋ ਤੇ ਤੁਸੀਂ ਥੋੜ੍ਹਾ ਜਿਹਾ ਓਵਰਆਲ ਇਸ ਦੇ ਉੱਤੇ ਨਜ਼ਰ ਮਾਰ ਦਿਓ ਕਿ 2025 ਦੇ ਵਿੱਚ ਕੀ ਕੀ ਤਬਦੀਲੀਆਂ ਨੇ ਜਿਹੜੀਆਂ ਉਹ ਲੋਕਾਂ ਨੂੰ ਦੇਖਣ ਨੂੰ ਮਿਲਣਗੀਆਂ ਔਰ ਕਿੰਨਾ ਕੁ ਉਸ ਦਾ ਅਸਰ ਹੋਵੇਗਾ।
ਜੀ ਜਗਦੀਸ਼ ਜੀ, ਜਿਹੜੀ ਅਸੀਂ ਕੀ ਕਰਦੇ ਹਾਂ ਕਿ ਥੋੜ੍ਹਾ ਪਰਸਨਲ ਟੈਕਸ ਦੇ ਉੱਤੇ ਤੇ ਥੋੜ੍ਹਾ ਜਿਹਾ ਬਿਜ਼ਨਸ ਸਾਈਡ ਦੇ ਉੱਤੇ ਟੱਚ ਕਰਦੇ ਹਾਂ ਜੀ। ਦੇਖੋ, ਜਿਹੜਾ ਪਰਸਨਲ ਸਾਈਡ ਦੇ ਉੱਤੇ ਹੈਗਾ, ਇੰਡੀਵਿਜੂਅਲਸ ਨੂੰ ਜਿਹੜਾ ਟੈਕਸ ਦੇਣਾ ਪੈਂਦਾ ਜੀ, ਪਹਿਲੀ ਜਿਹੜੀ ਟੈਕਸ ਬ੍ਰੈਕਟ ਹੈ ਉਹ 20% ਦੀ ਟੈਕਸ ਬ੍ਰੈਕਟ ਪੈਂਦੀ ਹੈ ਜੇ ਤੁਸੀਂ ਫੈਡਰਲ ਔਰ ਓਨਟਾਰੀਓ ਦੋਨਾਂ ਨੂੰ ਮਿਲਾ ਲਓ। ਤੇ ਉਹ ਇਹ ਹੈਗਾ ਜੀ, ਪਹਿਲੇ 2024 ਵਿੱਚ ਪਹਿਲੀ ਜਿਹੜੀ 55,000 ਦੇ ਉੱਤੇ ਟੈਕਸ ਦੇਣਾ ਪੈਂਦਾ ਸੀ, ਹੁਣ ਉਹ 57,000 ਦੇ ਉੱਤੇ ਜਿਹੜਾ ਹੈਗਾ ਉਹ ਟੈਕਸ ਲੱਗਣਾ ਹੈਗਾ, ਯਾਨੀ ਕਿ 57,375 ਤੱਕ ਉਹ ਟੈਕਸ ਲੱਗਣਾ ਪਰਸਨਲ ਦੇ ਉੱਤੇ। ਹਰ ਇੱਕ ਇੰਡੀਵਿਜੂਅਲ ਨੂੰ ਇੱਕ ਪਰਸਨਲ ਟੈਕਸ ਕ੍ਰੈਡਿਟ ਮਿਲਦਾ ਹੈਗਾ ਜੀ। 2024 ਵਿੱਚ 15,705 ਸੀ ਤੇ ਉਹ ਇਨਫਲੇਸ਼ਨ ਦੇ ਨਾਲ ਚੇਂਜ ਹੋ ਕੇ 16,129 ਤੱਕ, ਯਾਨੀ ਕਿ ਪਹਿਲੇ ਜਿਹੜੇ 16,000 ਹੈਗੇ ਆ ਤੁਹਾਡੇ ਟੈਕਸ ਫ੍ਰੀ ਹੈਗੇ ਆ, ਉਹਦੇ ਤੇ ਕੋਈ ਟੈਕਸ ਨਹੀਂ ਲੱਗਣਾ। CPP ਜਿਹੜੀ ਹੈ ਹਰ ਇੱਕ ਇੰਡੀਵਿਜੂਅਲ ਨੂੰ ਦੇਣੀ ਪੈਂਦੀ ਹੈ ਜਿਹੜੇ ਕਿ ਪੇਰੋਲ ਦੇ ਉੱਤੇ ਹੁੰਦੇ ਆ, ਤੇ ਉਹਦੇ ਵਿੱਚ ਤਕਰੀਬਨ $2,800 ਦੀ ਜਿਹੜੀ ਹੈ ਮੇਜਰ ਚੇਂਜ ਆਈ ਹੈ, ਜਿਹਦੇ ਵਿੱਚ ਤੁਹਾਡੀ ਮੈਕਸਿਮਮ ਅਰਨਿੰਗ ਜਿਹੜੀ ਹੈ ਉਹ $2,800 ਦੀ ਇਨਕਰੀਜ਼ ਹੈਗੀ ਹੈ। ਉਹਦਾ ਮਤਲਬ ਹੋਇਆ ਕਿ ਤੁਹਾਨੂੰ $168 ਜਿਹੜਾ ਐਕਸਟਰਾ CPP ਇਸ ਸਾਲ ਦੇਣਾ ਪੈਣਾ ਹੈ। ਔਰ EI ਜਿਹੜਾ ਹੈਗਾ ਸੈਲਰੀਡ ਦੇ ਲਈ EMPLOYEE ਦੀ ਜਿਹੜੀ ਅਰਨਿੰਗ ਦੇ ਉੱਤੇ $28 ਦੀ ਇਨਕਰੀਜ਼ ਹੈਗੀ ਹੈ ਪੂਰੇ ਸਾਲ ਦੀ, ਔਰ EMPLOYER ਦਾ ਪੋਰਸ਼ਨ ਜਿਹੜਾ ਹੈਗਾ ਉਹ $40 ਦੇ ਕਰੀਬ ਜਿਹੜਾ ਹੈਗਾ ਉਹ ਪੈਂਦਾ ਹੈਗਾ। ਪਰਸਨਲ ਦੇ ਵਿੱਚ ਇਸ ਤੋਂ ਇਲਾਵਾ ਜਿਹੜਾ ਹੈਗਾ RRSP ਦੀ ਕੋਈ ਮੇਜਰ ਚੇਂਜ ਨਹੀਂ ਹੈਗੀ, ਬਟ ਇਹ ਹੈਗਾ ਕਿ $31,560 ਤੱਕ RRSP ਦੇ ਅੰਦਰ ਕੰਟਰੀਬਿਊਸ਼ਨ ਇੰਡੀਵਿਜੂਅਲ ਉਹ ਕਰ ਸਕਦਾ ਹੈਗਾ। ਤੇ ਇਸ ਤੋਂ ਇਲਾਵਾ ਜਿਹੜੀ ਇੱਕ TFSA ਦਾ ਅਮਾਉਂਟ ਹੁੰਦਾ, ਉਹਦੇ ਵਿੱਚ ਕੋਈ 2025 ਵਿੱਚ ਚੇਂਜ ਨਹੀਂ ਹੈਗੀ। 7,000 2024 ਚ ਹੁੰਦੀ ਸੀ ਔਰ 7,000 ਹੀ 2025 ਵਿੱਚ ਹੁੰਦੀ ਹੈ। First time home saving account ਜਿਹੜਾ ਹੈਗਾ ਉਹਦੇ ਵਿੱਚ ਵੀ ਕੋਈ ਮੇਜਰ ਚੇਂਜ ਨਹੀਂ ਹੈਗੀ। ਜਿਹੜੀ ਮੇਜਰ ਚੇਂਜ ਹੈਗੀ ਹੈ ਉਹ ਹੈਗੀ ਹੈ ਕੈਪੀਟਲ ਗੇਨ ਦੇ ਅੰਦਰ। ਕੈਪੀਟਲ ਗੇਨ ਹਾਲਾਂਕਿ ਉਹਦੀ ਡੇਟ ਜਿਹੜੀ ਹੈ ਉਹ 25 ਜੂਨ 2024 ਤੋਂ ਗਵਰਨਮੈਂਟ ਨੇ ਕੁਝ ਚੇਂਜਸ ਕੀਤੀਆਂ ਸੀ, ਲੇਕਿਨ ਉਹਦੇ ਵਿੱਚ ਕੀ ਹੈਗਾ ਕਿ ਹੁਣ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈਗੀ ਹੈ ਕਿ ਉਹ ਇੱਕ ਅਨਸਰਟੇਨਟੀ ਬਣੀ ਹੋਈ ਹੈ ਕਿ 2025 ਵਿੱਚ ਉਹ ਕੈਪੀਟਲ ਗੇਨ ਰਿਲੇਟਡ ਜਿਹੜੀ ਚੇਂਜਿਸ ਹੈ, ਉਹ ਇੰਪਲੀਮੈਂਟ ਹੋਣਗੀਆਂ ਜਾਂ ਨਹੀਂ ਹੋਣਗੀਆਂ। CRA ਦਾ ਜਿਹੜਾ ਕਹਿਣਾ ਹੈਗਾ ਜੀ, ਉਹ ਆਪਣੀ ਤਰਫੋਂ ਤਿਆਰੀ ਕਰ ਕੀਤੀ ਹੋਈ ਹੈ। ਯੂਜ਼ੂਅਲੀ CRA ਕੀ ਹੁੰਦਾ ਕਿ ਇਸ ਟਾਈਮ ਤੱਕ ਸਾਰੇ ਜਿਹੜੇ ਉਹਨਾਂ ਦੇ ਫਾਰਮਸ ਵਗੈਰਾ ਹੁੰਦੇ ਆ ਟੈਕਸ ਰਿਟਰਨ ਦੇ ਰਿਲੇਟਡ, ਉਹ ਰਿਲੀਜ਼ ਕਰ ਦਿੰਦੇ ਹੈਗੇ ਆ। ਲੇਕਿਨ ਉਹ ਕੈਪੀਟਲ ਗੇਨ ਜਿਹੜਾ ਕਿ 50% ਤੋਂ 66.67% ਇਨਕਲੂਜਨ ਰੇਟ ਜਿਹੜਾ ਇਹਨਾਂ ਨੇ ਚੇਂਜ ਕੀਤਾ ਹੈਗਾ, ਉਹਦੀ ਇੰਪਲੀਮੈਂਟੇਸ਼ਨ ਦੇ ਰਿਲੇਟਡ, ਕਿਉਂਕਿ CRA ਤਾਂ ਹੀ ਉਹਨੂੰ ਇੰਪਲੀਮੈਂਟ ਕਰਦਾ ਹੈਗਾ ਕਿ ਜਦੋਂ ਉਸ ਚੀਜ਼ ਦਾ ਲਾਅ ਬਣ ਜਾਏ ਔਰ ਲੈਜਿਸਲੇਸ਼ਨ ਜਿਹੜਾ ਹੈਗਾ ਉਹ ਪਾਸ ਹੋ ਜਾਏ। ਅੱਜ ਤੱਕ ਉਹ ਲੈਜਿਸਲੇਸ਼ਨ ਜਿਹੜਾ ਹੈ ਉਹ ਪਾਸ ਨਹੀਂ ਹੋਇਆ। ਹਾਲਾਂਕਿ ਗਵਰਨਮੈਂਟ ਨੇ ਇੱਕ ਮੋਸ਼ਨ ਦਾ ਕੱਢਿਆ ਹੈਗਾ ਔਰ CRA ਕਹਿ ਰਿਹਾ ਕਿ ਦੇ ਮੇ ਇੰਪਲੀਮੈਂਟ। ਅਗਰ ਉਹ ਲੈਜਿਸਲੇਸ਼ਨ ਪਾਸ ਨਹੀਂ ਹੁੰਦਾ ਤਾਂ ਉਹ ਕਾਫੀ ਜਿਹੜੀ ਹੈ ਇੱਕ ਅਨਸਰਟੇਨਟੀ ਜਾਂ ਇੱਕ ਲਿੰਬੋ ਵਾਲੀ ਸਿਚੁਏਸ਼ਨ ਹੋ ਜਾਏਗੀ ਕਿ ਉਹਦੇ ਵਿੱਚ ਇਹ ਨਹੀਂ ਪਤਾ ਲੱਗੇਗਾ ਕਿ ਵੀ CRA ਨੇ ਉਹ ਐਡੀਸ਼ਨਲ ਟੈਕਸ ਕਲੈਕਟ ਕਰਨਾ ਹੈ ਜਾਂ ਨਹੀਂ ਕਰਨਾ ਹੈਗਾ। ਹੁਣ ਕਾਫੀ ਸਾਰੇ ਬਿਜ਼ਨੈਸਿਸ ਵੀ ਐਸੇ ਹੈਗੇ ਆ ਜਿਨ੍ਹਾਂ ਦਾ ਫਿਸਕਲ ਈਅਰ ਆਲਰੇਡੀ ਐਂਡ ਹੋ ਚੁੱਕਿਆ ਹੈਗਾ 31 ਦਸੰਬਰ ਤੋਂ ਪਹਿਲੇ ਪਹਿਲੇ, ਲੇਕਿਨ ਉਹਨਾਂ ਨੂੰ ਵੀ ਹਲੇ ਕੋਈ ਸਰਟੇਨਟੀ ਨਹੀਂ ਹੈਗੀ ਕਿ ਉਹਨਾਂ ਨੇ ਐਡੀਸ਼ਨਲ ਟੈਕਸ ਉਹਦੇ ਉੱਤੇ ਦੇਣਾ ਹੈ ਜਾਂ ਨਹੀਂ ਦੇਣਾ ਹੈਗਾ। ਤੋ ਕੈਪੀਟਲ ਗੇਨ ਦੇ ਰਿਲੇਟਡ ਜਿਹੜੀ ਹੈ ਕਾਫੀ ਜ਼ਿਆਦਾ ਅਨਸਰਟੇਨਟੀ ਹੈਗੀ ਹੈ ਇਸ ਟਾਈਮ ਤੱਕ, ਲੇਕਿਨ ਉਹ 31 ਜਨਵਰੀ ਤੱਕ ਜਿਹੜੀ ਹੈ ਉਹਦੀ ਮੋਸਟਲੀ ਕਲੈਰਿਟੀ ਹੋ ਜਾਏਗੀ, ਕਿਉਂਕਿ ਜੇ CRA ਨੇ ਉਸ ਚੀਜ਼ ਦੇ ਉੱਤੇ ਅਗਰ ਫਾਰਮ ਵਗੈਰਾ ਅਗਰ ਇਸ਼ੂ ਕਰ ਦਿੱਤੇ ਤੇ ਫਿਰ they will implement it. Otherwise ਕੀ ਹੋਏਗਾ ਕਿ ਅਗਰ ਨਵੀਂ ਗਵਰਨਮੈਂਟ ਆਂਦੀ ਹੈ ਔਰ ਉਸ ਚੀਜ਼ ਨੂੰ ਚੇਂਜ ਨੂੰ ਪਾਸ ਨਹੀਂ ਕਰਦੀ, ਤਾਂ ਫਿਰ ਉਹ ਸਾਰਾ ਕੁਝ ਦੁਬਾਰਾ ਤੋਂ ਰਿਵਰਸ ਕਰਨਾ ਪਏਗਾ ਇਹਦੇ ਵਿੱਚ। ਬਿਜ਼ਨਸ ਦੇ ਅੰਦਰ ਜਿਹੜੀ ਮੇਜਰ ਚੇਂਜ ਹੈਗੀ ਹੈ ਜਗਦੀਸ਼ ਜੀ, ਜਿਹੜੇ ਕਿ ਅਗਰ ਕੋਈ ਇੰਡੀਵਿਜੂਅਲ ਆਪਣਾ ਬਿਜ਼ਨਸ ਵੇਚਦਾ ਹੈਗਾ ਔਰ ਉਹਦੇ ਵਿੱਚ ਉਹਨੂੰ ਕੈਪੀਟਲ ਗੇਨ ਐਗਜ਼ੈਂਪਸ਼ਨ ਜਿਹੜੀ ਹੈਗੀ ਹੈ ਉਹ ਮਿਲਦੀ ਸੀ 1 ਮਿਲੀਅਨ ਦੀ, ਉਹ ਹੁਣ ਚੇਂਜ ਹੋ ਕੇ 1.25 ਮਿਲੀਅਨ ਦੀ ਹੋ ਗਈ ਹੈ ਤੇ ਯਾਨੀ ਕਿ 1.25 ਮਿਲੀਅਨ ਦੇ ਕਰੀਬ ਦੀ ਉਹ ਐਗਜ਼ੈਂਪਸ਼ਨ ਹੈਗੀ। ਇਸ ਤੋਂ ਇਲਾਵਾ ਗਵਰਨਮੈਂਟ ਨੇ ਇੱਕ ਨਵੀਂ ਚੇਂਜ ਇੰਟਰੋਡਿਊਸ ਕੀਤੀ ਸੀ ਜਿਹੜੀ ਕਿ ਕੈਨੇਡਾ ਐਂਟਰਪ੍ਰੀਨਿਓਰ ਇਨਸੈਂਟਿਵ ਕਰਕੇ ਹੈਗਾ, ਜਿਹਦੇ ਵਿੱਚ ਅਗਰ ਤੁਸੀਂ ਆਪਣਾ ਇੱਕ ਐਲੀਜੀਬਲ ਬਿਜ਼ਨਸ ਵੇਚਦੇ ਹੈਗੇ ਹੋ ਤੇ ਤੁਹਾਨੂੰ ਇੱਕ 4 ਲੱਖ ਦੀ ਐਡੀਸ਼ਨਲ ਜਿਹੜੀ ਹੈ ਉਹ ਇਨਸੈਂਟਿਵ ਦਿੱਤਾ ਗਿਆ ਹੈਗਾ। ਉਹਦੇ ਵਿੱਚ ਜਿਹੜਾ ਤੁਹਾਡਾ ਕੈਪੀਟਲ ਗੇਨ ਹੋਏਗਾ ਬਿਜ਼ਨਸ ਸੇਲ ਦੇ ਉੱਤੇ, ਉਹ 4 ਲੱਖ ਦੀ ਇੱਕ ਸਪੈਸ਼ਲ ਉਹਨਾਂ ਨੇ ਐਗਜ਼ੈਂਪਸ਼ਨ ਦਿੱਤੀ ਹੈ, ਜਿਸ 4 ਲੱਖ ਦੇ ਉੱਤੇ ਕੀ ਹੈਗਾ ਕਿ ਤੁਹਾਡਾ ਇੱਕ ਮਿਨੀਮਮ 33% ਟੈਕਸ ਹੀ ਜਿਹੜਾ ਹੈਗਾ ਉਹਦੇ ਵਿੱਚ ਇਨਕਲੂਡ ਹੋਏਗਾ, ਨਾ ਕਿ ਉਹ 66% ਦੇ ਅੰਦਰ ਉਹ ਇਨਕਲੂਡ ਹੋਏਗਾ। ਤੇ ਉਸ ਤੋਂ ਇਲਾਵਾ ਜਿਹੜੀ ਟੈਸਲਾ ਜਾਂ ਵੱਡੀਆਂ ਗੱਡੀਆਂ ਜਿਹੜੀ ਪਰਚੇਸ ਕਰਦੇ ਸੀ, ਉਹਦੀ ਜਿਹੜੀ ਲਿਮਿਟ ਹੈ ਥੋੜੀ ਜਿਹੀ ਚੇਂਜ ਹੋਈ ਹੈ। ਟੈਸਲਾ ਗੱਡੀ ਜਿਹੜੀ ਹੈ ਪਹਿਲੇ 59,000 ਤੱਕ ਤੁਸੀਂ ਇਨਕਲੂਡ ਕਰ ਸਕਦੇ ਸੀ ਆਪਣੇ ਬਿਜ਼ਨਸ ਵਿੱਚ ਰਾਈਟ ਆਫ ਕਰਨ ਦੇ ਲਈ, ਹੁਣ ਉਹਦਾ ਅਮਾਉਂਟ ਚੇਂਜ ਕਰਕੇ ਉਹਨਾਂ ਨੇ 61,000 ਦਾ ਜਿਹੜਾ ਹੈਗਾ ਉਹ ਕੀਤਾ ਹੈਗਾ, ਜਿਹੜੀ ਕਿ ਜ਼ੀਰੋ ਐਮਿਸ਼ਨ ਗੱਡੀਆਂ ਹੁੰਦੀਆਂ ਹੈਗੀਆਂ।
ਤੇ ਜਿਹੜੀ ਤੁਸੀਂ ਗੱਡੀ ਲੀਜ਼ ਤੇ ਜਦੋਂ ਲੈਂਦੇ ਸੀ ਆਪਣੀ ਆਟੋਮੋਬਾਈਲ ਦੇ ਰਿਲੇਟਡ ਜਿਹੜੀ ਹੈਗੀ ਆ, ਉਹਦੇ ਵਿੱਚ ਹੁਣ ਤੁਸੀਂ $1100 ਤੱਕ ਦੀ ਜਿਹੜੀ ਹੈ ਲੀਜ਼, ਮੰਥਲੀ ਲੀਜ਼ $1100 ਤੱਕ ਦੀ ਤੁਸੀਂ ਆਪਣੇ ਬਿਜ਼ਨਸ ਵਿੱਚ ਰਾਈਟ ਆਫ ਕਰ ਪਾਓਗੇ। 2025 ਦਾ ਨੰਬਰ ਹੈਗਾ ਜੀ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਉਹਨਾਂ ਨੇ ਜਿਹੜੀ CCA ਜਾਂ ਡੈਪਰੀਸੀਏਸ਼ਨ ਜਿਹਨੂੰ ਅਸੀਂ ਕਹਿੰਦੇ ਹੈਗੇ ਆ, ਜਿਹੜੀ ਕਿ ਤੁਹਾਡੀ ਲਗਜ਼ਰੀ ਗੱਡੀਆਂ ਹੁੰਦੀਆਂ ਸੀ, ਉਹ ਚਾਹੇ ਤੁਹਾਡੀ ਗੱਡੀ 70,000 ਦੀ, 80,000 ਦੀ ਹੈਗੀ ਆ, ਤੁਸੀਂ ਉਹਨੂੰ ਰਾਈਟ ਆਫ ਨਹੀਂ ਕਰ ਸਕਦੇ ਸੀ। ਇਹ ਨਾਰਮਲ ਗੱਡੀਆਂ ਜਿਹੜੀ ਗੈਸ ਨਾਲ ਚੱਲਣ ਵਾਲੀ ਗੱਡੀਆਂ, ਉਹਦੀ ਜਿਹੜੀ ਲਿਮਿਟ ਹੈ ਇਨਕਰੀਜ਼ ਕਰਕੇ ਉਹਨਾਂ ਨੇ ਹੁਣ 38,000 ਕੀਤੀ ਹੈ। ਯਾਨੀ ਅਗਰ ਗੱਡੀ ਤੁਹਾਡੀ ਸਪੋਜ਼ 80,000 ਦੀ ਵੀ ਹੈਗੀ ਹੈ ਤਾਂ ਤੁਸੀਂ ਮੈਕਸਿਮਮ ਜਿਹੜਾ ਹੈਗਾ 38,000 ਉਹਦੇ ਉੱਤੇ ਜਿਹੜਾ ਹੈਗਾ ਉਹ ਰਾਈਟ ਆਫ ਕਰ ਸਕਦੇ ਹੋ ਜੀ।
ਗਰੋਵਰ ਸਾਹਿਬ, ਲਿਸਟ ਜਿਹੜੀ ਹੋਰ ਵੀ ਲੰਬੀ ਹੈ। ਕੁੱਲ ਮਿਲਾ ਕੇ ਕਈ ਸੂਬੇ ਜਿਵੇਂ ਮੈਨੀਟੋਬਾ, ਉੱਥੇ ਕਾਰਬਨ ਟੈਕਸ ਵੀ ਲੱਗਣਾ ਹੈ, ਇੱਥੇ ਵੀ ਕਾਰਬਨ ਟੈਕਸ ਲੱਗਣਾ, ਕਿਉਂਕਿ ਇੱਥੇ ਅੰਟਾਰੀਓ ਦੀ ਗਵਰਨਮੈਂਟ ਨੇ ਕਾਰਬਨ ਟੈਕਸ ਤੁਹਾਡਾ ਮਾਫ ਕੀਤਾ ਹੋਇਆ, ਇਸ ਲਈ ਆਪਾਂ ਨੂੰ ਗੈਸ ਦੇ ਉੱਤੇ ਮਹਿਸੂਸ ਨਹੀਂ ਹੁੰਦਾ। ਕਾਰਬਨ ਟੈਕਸ ਦੇ ਵਾਧੇ ਨਾਲ ਜਿੰਨਾ ਇਹ ਟੈਕਸ ਇਨਕਮ ਟੈਕਸ ਦੇ ਉੱਤੇ ਬ੍ਰੈਕਟ ਜਿਹੜੀ ਅਪ ਕੀਤੀ ਗਈ ਹੈ, ਉਹ ਲਗਭਗ ਥੋੜਾ ਜਿਹਾ ਪਹਿਲਾਂ ਨਾਲੋਂ ਵੱਧ ਟੈਕਸ ਹੀ ਆਪਾਂ ਦੇ ਕੇ ਛੁਟਕਾਰਾ ਹੋਣਾ ਹੈ। ਸੋ 2025 ਦੇ ਵਿੱਚ
ਗੈਸ ਦੇ ਉੱਤੇ ਜਿਹੜਾ ਹੈਗਾ ਉਹਨਾਂ ਨੇ 3 ਸੈਂਟ ਜਿਹੜਾ ਹੈਗਾ ਇਨਕਰੀਜ਼ ਕੀਤਾ ਹੈਗਾ ਜਗਦੀਸ਼ ਜੀ। ਗੈਸ ਜਿਹੜਾ ਤੁਹਾਡਾ ਕਾਰਬਨ ਟੈਕਸ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹ 1 ਅਪ੍ਰੈਲ ਤੋਂ 3.3 ਸੈਂਟ ਜਿਹੜਾ ਹੈਗਾ ਇਨਕਰੀਜ਼ ਹੋਣਾ ਉਹਦੇ ਪਰ ਲੀਟਰ।
ਸੋ ਜਿੰਨਾ ਕੁ ਇਨਕਮ ਟੈਕਸ ਦੇ ਵਿੱਚ ਉੱਪਰੋਂ ਬ੍ਰੇਕ ਮਿਲੀ ਹੈ, ਓਨਾ ਕੁ ਥੱਲਿਓਂ ਕਾਰਬਨ ਟੈਕਸ ਦੇ ਵਿੱਚ ਇਹਨਾਂ ਨੇ ਵੱਧ ਲੈ ਜਾਣਾ। ਸੋ ਆਪਾਂ ਨੂੰ ਕੋਈ ਬਹੁਤਾ ਮਹਿਸੂਸ ਨਹੀਂ ਹੋਵੇਗਾ। ਲਿਸਟ ਇਹਨਾਂ ਨੇ ਲੰਬੀ ਚੌੜੀ ਪੇਸ਼ ਕਰ ਦਿੱਤੀ ਹੈ ਕਿ ਅਸੀਂ 2025 ਦੇ ਵਿੱਚ ਆਹ ਆਹ ਚੇਂਜਸ ਕੀਤੀਆਂ ਨੇ। ਗਰੋਵਰ ਸਾਹਿਬ, thank you so much.
Thank you, thank you very much. But ਜਾਂਦੇ ਜਾਂਦੇ ਮੈਂ ਇੰਨਾ ਮੈਂਸ਼ਨ ਕਰਦਾ ਜੀ, ਅੱਜ ਕੱਲ੍ਹ ਕਾਰਬਨ ਰਿਬੇਟ ਜਿਹੜੀ ਹੈ ਗਵਰਨਮੈਂਟ ਜਿਹੜੀ ਹੈ ਸਮਾਲ ਬਿਜ਼ਨਸ ਨੂੰ ਦੇ ਰਹੀ ਹੈ। ਅਗਰ ਤੁਹਾਨੂੰ ਉਹ ਨਹੀਂ ਆਈ 31 ਦਸੰਬਰ ਤੱਕ, ਤਾਂ ਜ਼ਰੂਰ ਤੁਸੀਂ CRA ਦੇ ਨਾਲ ਉਹਦੇ ਬਾਰੇ ਕੰਟੈਕਟ ਕਰਿਓ ਜੀ।
Thank you, ਧੰਨਵਾਦ ਜੀ।
Thank you, thank you Jagdish.
Harcharan Grover ਜੀ ਮੇਰੇ ਨਾਲ ਇਸ ਸਮੇਂ।